ਤੇ ਰਿਹਾ ਕਰੋ। ਸਵਾਲਾਂ ਤੋਂ ਭੱਜਣ ਵਾਲਾ ਪੰਜਾਬ ਦਾ ਮੁੱਖ ਮੰਤਰੀ ਮੁਰਦਾਬਾਦ।
ਮਜੀਠਾ ਵਿੱਚ ਆਮ ਆਦਮੀ ਪਾਰਟੀ ਦੀ ਰੈਲੀ ਦੌਰਾਨ ਕਿਸਾਨਾਂ ਨੂੰ ਰੋਕ ਕੇ ਹਿਰਾਸਤ ਵਿੱਚ ਲੈਣ ਦੇ ਵਿਰੋਧ ਦੇ ਵਿੱਚ ਸੰਗਰੂਰ ਦੇ ਲੌਂਗੋਵਾਲ ਦੇ ਵਿੱਚ ਕਿਸਾਨਾਂ ਵੱਲੋਂ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ। BKU ਏਕਤਾ ਆਜ਼ਾਦ ਯੂਨੀਅਨ ਨਾਲ ਜੁੜੇ ਕਿਸਾਨਾਂ ਨੇ ਲੌਂਗੋਵਾਲ ਦੇ ਡਰੇਨ ਵਾਲੇ ਪੁਲ ਤੇ ਧਰਨਾ ਲਗਾ ਕੇ ਆਵਾਜਾਈ ਠੱਪ ਕਰ ਦਿੱਤੀ। ਇਸ ਮੌਕੇ ਸੂਬਾ ਪ੍ਰਧਾਨ ਜਸਵਿੰਦਰ ਸਿੰਘ ਸੋਮਾ ਸਮੇਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਮੌਜੂਦ ਰਹੇ। ਕਿਸਾਨ ਆਗੂਆਂ ਨੇ ਦੱਸਿਆ ਕਿ ਕਿਸਾਨ ਨੇਤਾ ਸਰਵਨ ਸਿੰਘ ਪੰਧੇਰ ਅਤੇ ਹੋਰ ਕਈ ਕਿਸਾਨ ਆਗੂ ਮਜੀਠਾ ਵਿੱਚ ਕਿਸਾਨੀ ਮੰਗਾਂ ਨੂੰ ਲੈ ਕੇ ਮੁੱਖ ਮੰਤਰੀ ਨਾਲ ਸਵਾਲ ਕਰਨ ਪਹੁੰਚੇ ਸਨ, ਪਰ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ।
ਤੇ ਰਿਹਾ ਕਰੋ। ਸਵਾਲਾਂ ਤੋਂ ਭੱਜਣ ਵਾਲਾ ਪੰਜਾਬ ਦਾ ਮੁੱਖ ਮੰਤਰੀ ਮੁਰਦਾਬਾਦ।
ਆਪਾਂ ਜਾਮ ਕੀਤਾ ਹੈ, ਇਹ ਸਰਕਾਰ ਦੀ ਨਲਾਇਕੀ ਹੈ, ਕੋਈ ਮਕਸਦ ਹੈ, ਕਿਉਂਕਿ ਮਜੀਠਾ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੀ ਰੈਲੀ ਸੀ, ਭਗਵੰਤ ਮਾਨ ਨੇ ਉੱਥੇ ਜਾਣਾ ਸੀ। ਪੰਜਾਬ ਦੇ ਜਿਹੜੇ ਕਿਸਾਨ ਮਜ਼ਦੂਰ ਆਮ ਲੋਕ ਨੇ, ਇਹਨਾਂ ਦੇ ਕੁਝ ਸਵਾਲ ਨੇ ਜਿਹੜੇ ਸਰਕਾਰ ਮੂਹਰੇ ਰੱਖਣੇ ਆ। ਜਿਵੇਂ ਬਿਜਲੀ ਬਿੱਲ ਦੋ ਹਜ਼ਾਰ ਵੀਹ ਤੇ ਸਰਕਾਰ ਨੇ ਜਿਹੜਾ ਲੈਟਰ ਹੈ ਕੇਂਦਰ ਨੂੰ ਲਿਖਿਆ, ਉਹਨੂੰ ਜਨਤਕ ਨਹੀਂ ਕੀਤਾ। ਸਾਡਾ ਸ਼ੰਭੂ ਤੇ ਖਨੌਰੀ ਮੋਰਚਾ, ਇਹਨਾਂ ਦੇ ਬੰਦਿਆਂ ਨੇ ਸਾਡੀਆਂ ਟਰਾਲੀਆਂ ਚੋਰੀ ਕਰ ਲਈਆਂ, ਸਮਾਨ ਚੋਰੀ ਕਰ ਲਿਆ, ਸਰਕਾਰੀ ਰਿਹਾਇਸ਼ ਚੋਂ ਬਰਾਮਦ ਹੋ ਗਿਆ। ਉਹਨਾਂ ਨੂੰ ਅਜੇ ਤੱਕ ਗ੍ਰਿਫਤਾਰ ਕਿਉਂ ਨਹੀਂ ਕਰ ਰਹੀ ਆਮ ਆਦਮੀ ਪਾਰਟੀ, ਇਹਨਾਂ ਦੀ ਸਰਕਾਰ? ਇਹ ਸਵਾਲ ਸੀਗੇ ਇਹ ਸਵਾਲ ਸੀਗੇ ਵੀ ਤੁਸੀਂ ਸਾਨੂੰ ਸੱਤ ਤਰੀਕ ਨੂੰ ਲੰਘੀ ਸੱਤ ਨੂੰ ਮੀਟਿੰਗ ਤੇ ਬੁਲਾਇਆ ਲੈਟਰ ਲਿਖ ਕੇ, ਤੇ ਸਰਕਾਰ ਮੀਟਿੰਗ ਕਿਉਂ ਭੁੱਲੀ? ਇਹ ਜਵਾਬ ਦਿਓ। ਅਫੀਸ਼ੀਅਲੀ ਕਾਰਵਾਈ ਹੈ, ਜਵਾਬ ਨਹੀਂ ਦੇ ਰਹੀ ਸਰਕਾਰ। ਇਹਦੇ ਨਾਲ ਨਾਲ ਪੰਜਾਬ ਦੇ ਕਿਸਾਨਾਂ ਦੇ ਮਜ਼ਦੂਰਾਂ ਦੇ ਸਵਾਲ ਸੀ ਕਿ ਦਿੱਲੀ ਮੋਰਚੇ 'ਚ ਜਿਹੜੇ ਪਰਿਵਾਰਾਂ ਦੇ ਮੈਂਬਰ ਸ਼ਹੀਦ ਹੋ ਗਏ, ਉਹਨਾਂ ਪਰਿਵਾਰਾਂ ਨੂੰ ਅਜੇ ਤੱਕ ਨੌਕਰੀ ਕਿਉਂ ਨਹੀਂ ਦੇ ਰਹੀ ਸਰਕਾਰ? ਕਿਉਂਕਿ ਬੜਾ ਲੰਮਾ ਸਮਾਂ ਹੋ ਗਿਆ। ਸ਼ੰਭੂ ਤੇ ਕਿੰਨੇ ਕਿਸਾਨ ਸ਼ਹੀਦ ਹੋ ਗਏ, ਉਹਨਾਂ ਦੇ ਪਰਿਵਾਰਾਂ ਨੂੰ ਕੰਪਨਸੇਸ਼ਨ ਨਾ ਨੌਕਰੀ ਦਿੱਤੀ ਹੈਗੀ ਹੈ। ਇਸੇ ਤਰ੍ਹਾਂ ਕਿੰਨੇ ਬੰਦੇ ਜ਼ਖਮੀ ਹੋ ਗਏ, ਅੱਖਾਂ ਚਲੀਆਂ ਗਈਆਂ, ਬਾਹਾਂ ਟੁੱਟ ਗਈਆਂ, ਲੱਤਾਂ ਵੱਢੀਆਂ ਗਈਆਂ, ਉਹਨਾਂ ਨੂੰ ਕੋਈ ਵੀ ਸਹਾਇਤਾ ਸਰਕਾਰ ਨੇ ਨਹੀਂ ਦਿੱਤੀ ਹੈਗੀ। ਸੋ ਇੱਥੋਂ ਤੱਕ ਕਿ ਸ਼ੰਭੂ ਖਨੌਰੀ ਦਾ ਜਿਹੜਾ ਨੁਕਸਾਨ ਹੋਇਆ ਤਿੰਨ ਕਰੋੜ ਸਤੱਤਰ ਲੱਖ ਨੌ ਸੌ ਅਠਤਾਲੀ ਰੁਪਈਆਂ ਦਾ, ਉਹ ਸਰਕਾਰ ਨੇ ਖੁਦ ਚੋਰੀ ਕੀਤਾ ਸਮਾਨ, ਇਹਨਾਂ ਨੇ ਸਮਾਨ ਖੁਰਦ-ਬੁਰਦ ਕੀਤਾ, ਉਹਦਾ ਨਾਟ ਨਾਟ ਬਰਾਮਦ ਕਰਾਉਣਾ। ਇਸੇ ਤਰ੍ਹਾਂ ਖਨੌਰੀ ਖਨੌਰੀ 'ਚ ਨੁਕਸਾਨ ਹੋਇਆ। ਇਹਦੇ ਨਾਲ ਹੀ ਭਲਾ ਜਦੋਂ ਅਸੀਂ ਪੀਸਫੁਲ ਪ੍ਰੋਗਰਾਮ ਕਰਨਾ ਚਾਹੁੰਦੇ ਹਾਂ, ਅਸੀਂ ਸਰਕਾਰ ਨੂੰ ਇਹ ਪੁੱਛਦੇ ਹਾਂ, ਜਾਮ ਇਸ ਕਰਕੇ ਸਰਕਾਰ ਨੇ ਲਵਾਇਆ ਹੈ ਕਿ ਭਾਈ ਸਾਡੇ ਕਿਸਾਨ ਤੁਹਾਨੂੰ ਸਵਾਲ ਪੁੱਛਣ ਜਾਂਦੇ ਆ, ਉਹਨਾਂ ਦੇ ਘਰਾਂ 'ਚ ਰਾਤਾਂ ਨੂੰ ਪੁਲਿਸ ਵਾੜ ਕੇ ਉਹਨਾਂ ਨੂੰ ਹਿਰਾਸਤ 'ਚ ਕਿਉਂ ਲੈ ਰਹੇ ਹੋ? ਉਹਨਾਂ ਦੇ ਘਰਾਂ 'ਚ ਬੱਚੇ ਨੇ, ਧੀਆਂ ਨੇ, ਭੈਣਾਂ ਨੇ। ਤੁਹਾਡੀ ਪੁਲਿਸ ਜਿਵੇਂ ਵੱਡੇ ਅਪਰਾਧੀਆਂ ਨੂੰ ਫੜਦੇ ਆ, ਕਿਸਾਨ ਲੀਡਰਾਂ ਨੂੰ ਫੜਨ ਚਲੀ ਜਾਂਦੀ ਹੈ, ਇਹ ਕਿਉਂ? ਪੁਲਿਸ ਜਾਣ ਐਲਾਨੀ ਜਿਹੜੀ ਐਮਰਜੈਂਸੀ ਹੈ, ਇਹ ਕਿਉਂ? ਪੱਤਰਕਾਰਾਂ ਦੀ ਜਵਾਨਬੰਦੀ ਕਿਉਂ ਕੀਤੀ ਜਾ ਰਹੀ ਹੈ? ਸੋ ਇਸ ਤਰ੍ਹਾਂ ਪੰਜਾਬ ਦੀਆਂ ਜ਼ਮੀਨਾਂ ਕੰਪਨੀਆਂ ਨੂੰ ਕਿਉਂ ਵੇਚੀਆਂ ਜਾ ਰਹੀਆਂ ਨੇ? ਇਹ ਵੱਡੇ ਸਵਾਲ ਨੇ, ਪੰਜਾਬ ਸਰਕਾਰ ਤੋਂ ਜਵਾਬ ਪੁੱਛਣੇ ਆ। ਸੋ ਬੌਖਲਾਹਟ ਚ ਆ ਕੇ ਸਾਡੇ ਆਗੂ ਗ੍ਰਿਫਤਾਰ ਕੀਤੇ ਹੋਏ ਆ। ਸਾਡੀ ਮੰਗ ਹੈ ਕਿ ਉਹਨਾਂ ਨੂੰ ਬਿਨਾਂ ਸ਼ਰਤ ਤਰਕ ਸਰਕਾਰ ਤੁਰੰਤ ਰਿਹਾ ਕਰੇ।
ਅਗਲੀ ਮੀਟਿੰਗ ਦੀ ਜਿਹੜੀ ਚਿੱਠੀ ਤੋਂ ਸਰਕਾਰ ਦੇ ਕੇ ਮੀਟਿੰਗ ਤੋਂ ਭੱਜੀ ਹੈ, ਉਹ ਮੀਟਿੰਗ ਦੀ ਤੈਅ ਕਰੇ ਤੇ ਸਾਡੇ ਹਰ ਸਵਾਲ ਦਾ ਪੰਜਾਬ ਸਰਕਾਰ ਜਵਾਬ ਦੇਵੇ। ਆਮ ਆਦਮੀ ਪਾਰਟੀ ਦੀ ਜਿਹੜੀ ਇਹ ਕਹਿੰਦੇ ਆ ਕਿ ਸਾਡੀ ਸਰਕਾਰ ਤਾਂ ਭਾਈ ਧਰਨਿਆਂ ਚੋਂ ਨਿਕਲੀ ਹੋਈ ਹੈ, ਫਿਰ ਧਰਨੇ ਵਾਲੇ ਤੋਂ ਡਰਦੇ ਕਿਉਂ? ਸੋ ਮੇਰਾ ਕਹਿਣ ਦਾ ਮਤਲਬ, ਇਹ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਸੰਘਰਸ਼ ਦਾ ਬਿਗਲ ਵੱਜਿਆ। ਇਹ ਹੈ ਹੁਣ ਸੰਘਰਸ਼ ਦਾ ਬਿਗਲ, ਥੋੜੇ ਸਮੇਂ 'ਚ ਵੱਡੇ ਇਕੱਠ ਹੋ ਜਾਣੇ ਆ। ਇਹ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ ਜੇ ਸਰਕਾਰ ਨੇ ਸਾਡੀ ਗੱਲ ਨਾ ਸੁਣੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਜੋ ਅੱਜ ਲੌਂਗੋਵਾਲ ਦੇ ਵਿੱਚ ਡਰੇਨ ਵਾਲਾ ਪੁਲ ਆ ਜਿਹੜਾ ਜਾਮ ਕਰਨ ਦਾ ਮਕਸਦ ਕੀ ਹੈਗਾ?
ਅੱਜ ਲੌਂਗੋਵਾਲ ਦੇ ਵਿੱਚ ਜਿਹੜਾ ਡਰੇਨ ਦਾ ਪੁਲ ਜਾਮ ਕੀਤਾ ਗਿਆ, ਉਹ ਕਿਸਾਨ ਮਜ਼ਦੂਰ ਮੋਰਚੇ ਦੇ ਵੱਲੋਂ ਜਿਹੜੀ ਕਾਲ ਦਿੱਤੀ ਹੋਈ ਹੈ। ਇਹ ਮੋਰਚਾ ਜਿਹੜਾ ਸ਼ੰਭੂ ਤੇ ਖਨੌਰੀ ਦਾ ਇੱਥੋਂ ਦੇ ਭਗਵੰਤ ਮਾਨ ਨੇ ਅਮਿਤ ਸ਼ਾਹ ਤੇ ਮੋਦੀ ਦੀ ਸ਼ਹਿ ਦੇ ਉੱਪਰ ਉਜਾੜਿਆ ਸੀ ਤੇ ਪੌਣੇ ਚਾਰ ਕਰੋੜ ਦਾ ਨੁਕਸਾਨ ਆ ਜਿਹੜਾ ਉਹ ਕਿਸਾਨਾਂ ਦਾ ਕੀਤਾ ਸੀ। ਉਸੇ ਕਾਲ ਦੇ ਤਹਿਤ ਕਿਸਾਨਾਂ ਵੱਲੋਂ ਸ਼ਾਂਤਮਈ ਸਵਾਲ ਸੀ ਜਿਹੜੇ ਉਹ ਮੁੱਖ ਮੰਤਰੀ ਦੀ ਮਜੀਠਾ ਫੇਰੀ ਦੇ ਉੱਪਰ ਉਹਨੂੰ ਪੁੱਛੇ ਜਾਣੇ ਸੀਗੇ ਕਿ ਤੁਸੀਂ ਸਾਡਾ ਇਹ ਮੋਰਚਾ ਕਿਉਂ ਉਸਾਰਿਆ, ਤੁਹਾਡੀ ਸਰਕਾਰ ਤਾਂ ਐਮਐਸਪੀ ਦੀ ਗਰੰਟੀ ਕਾਨੂੰਨ ਨੂੰ ਲੈ ਕੇ ਆਈ ਸੀ ਤੇ ਹੋਰ ਤਮਾਮ ਸਵਾਲ ਕਿ ਸਾਡੇ ਮੋਰਚੇ ਦਾ ਇੰਨਾ ਨੁਕਸਾਨ ਕੀਤਾ, ਇਹਦੀ ਭਰਪਾਈ ਕਰੋ। ਤੇ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਮੀਟਿੰਗ ਤੋਂ ਸਰਕਾਰ ਭੱਜੀ ਹੈ, ਕਿਸਾਨਾਂ ਦੀ ਮੀਟਿੰਗ ਦੇ ਵਿੱਚ ਸੱਦ ਕੇ ਇੱਕ ਤਰ੍ਹਾਂ ਦੀ ਬੇਇੱਜ਼ਤੀ ਕੀਤੀ ਹੈ ਇਸ ਮੁੱਖ ਮੰਤਰੀ ਨੇ। ਤੇ ਪਰ ਮੁੱਖ ਮੰਤਰੀ ਇੰਨਾ ਡਰਿਆ ਹੋਇਆ, ਇਤਿਹਾਸ ਦੇ ਵਿੱਚ ਇਹ ਪਹਿਲਾ ਮੁੱਖ ਮੰਤਰੀ ਹੈ ਇੰਨੀ ਬੁਖਲਾਹਟ ਦੇ ਵਿੱਚ ਆਇਆ ਹੋਇਆ, ਇੰਨੀ ਬੁਖਲਾਹਟ ਦੇ ਵਿੱਚ ਆਈ ਹੋਈ ਸਰਕਾਰ ਜਿਹਨੇ ਸੋਲਾਂ ਤਰੀਕ ਦੀ ਰਾਤ ਨੂੰ ਹੀ ਕਿਸਾਨ ਮਜ਼ਦੂਰ ਮੋਰਚੇ ਦੇ ਆਗੂ ਸਰਵਣ ਸਿੰਘ ਪੰਧੇਰ ਤੇ ਉਹਦੇ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ। ਤੇ ਉਹਦੇ ਮਨ ਦੇ ਵਿੱਚ ਵਹਿਮ ਸੀ ਇਹ ਭਗਵੰਤ ਮਾਨ ਦੇ ਕਿ ਮਜੀਠੇ ਦੇ ਵਿੱਚ ਮੈਂ ਲੋਕਾਂ ਨੂੰ ਇਕੱਠੇ ਨਹੀਂ ਹੋਣ ਦੇਵਾਂਗਾ। ਪਰ ਅੱਜ ਤੁਸੀਂ ਦੇਖ ਸਕਦੇ ਹੋ ਮਜੀਠੇ ਦੀਆਂ ਸੜਕਾਂ ਜਾਮ ਕਰਤੀਆਂ ਕਿਸਾਨਾਂ ਨੇ। ਉੱਥੇ ਜਾ ਕੇ ਵੱਡੀ ਪੱਧਰ ਤੇ ਕਿਸਾਨ ਇਕੱਠੇ ਹੋਏ ਤੇ ਮੁੱਖ ਮੰਤਰੀ ਨੂੰ ਸਵਾਲ ਪੁੱਛਣ ਦੇ ਲਈ ਉਹਦੇ ਭਗਵੰਤ ਮਾਨ ਦੀ ਸਰਕਾਰ ਦੇ ਮੂੰਹ ਤੇ ਇੱਕ ਕਰਾਰੀ ਚਪੇੜ ਆ ਜਿਹੜੀ ਮਾਰੀ ਹੈ। ਤੇ ਸਰਕਾਰ ਹੈ ਉਹ ਹਾਲੇ ਵੀ ਆਪਣੀ ਅੜੀ ਦੇ ਉੱਪਰ ਆਈ ਹੋਈ ਹੈ ਕਿ ਪਤਾ ਨਹੀਂ ਮੈਂ ਮੋਰਚੇ ਦੇ ਆਗੂਆਂ ਨੂੰ ਤੇ ਸਾਰੇ ਆਗੂਆਂ ਨੂੰ ਕਿੰਨਾ ਚਿਰ ਅੰਦਰ ਤਾੜ ਕੇ ਰੱਖ ਲੂੰ, ਪਰ ਲੋਕ ਨੇ ਵਹਿਮ ਉਹ ਦੂਰ ਕਰ ਦੇਣਗੇ। ਰੇਲ ਦੀਆਂ ਲਾਈਨਾਂ ਤੇ ਲੋਕ ਜਾ ਕੇ ਚੜ੍ਹ ਚੁੱਕੇ ਨੇ, ਇਸੇ ਤਰ੍ਹਾਂ ਥਾਂ ਥਾਂ ਤੇ ਜਾਮ ਨੇ ਜਿਹੜੇ ਲੱਗ ਚੁੱਕੇ ਨੇ ਤੇ ਲੌਂਗੋਵਾਲ ਦਾ ਜਾਮ ਵੀ ਇਸੇ ਤਰ੍ਹਾਂ ਲਾਇਆ ਤੇ ਲਗਾਤਾਰ ਚੱਲਦਾ ਰਹਿਣਾ ਜਿੰਨਾ ਚਿਰ ਸਾਰੇ ਆਗੂਆਂ ਨੂੰ ਸਮੇਤ ਸਰਵਣ ਸਿੰਘ ਪੰਧੇਰ, ਭਗਵੰਤ ਮਾਨ ਮੁੱਖ ਮੰਤਰੀ ਰਿਹਾ ਨਹੀਂ ਕਰਦਾ, ਇੱਥੋਂ ਦੀ ਸਰਕਾਰ ਰਿਹਾ ਨਹੀਂ ਕਰਦਾ, ਇਹ ਮੋਰਚਾ ਇਸੇ ਤਰ੍ਹਾਂ ਲੱਗਿਆ ਰਹੂ।